ਸੋਸ਼ਲ ਮੀਡੀਆ ਉੱਤੇ ਆ ਵੀਡੀਓ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਵਾਇਰਲ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਇੱਕ ਬੱਸ ਦੇ ਵਿੱਚ ਬਹੁਤ ਸਾਰੀਆਂ ਸਵਾਰੀਆਂ ਬੈਠੀਆਂ ਨੇ ਤੇ ਇੱਕ ਵਿਅਕਤੀ ਬੱਸ ਦੇ ਇੰਜਣ ਉੱਤੇ ਲੇਟਿਆ ਹੋਇਆ ਹੈ। ਇਹ ਵਿਅਕਤੀ ਕੋਈ ਹੋਰ ਨਹੀਂ ਸਗੋਂ ਬੱਸ ਦਾ ਡਰਾਈਵਰ ਹੈ। ਪਰ ਗੱਲ ਹੁਣ ਇੱਥੇ ਉੱਠਦੀ ਹੈ, ਜੇ ਬੱਸ ਦਾ ਡਰਾਈਵਰ ਇਸ ਤਰੀਕੇ ਦੀਆਂ ਊਟ-ਪਟਾਂਗ ਹਰਕਤਾਂ ਕਰ ਰਿਹਾ ਹੈ, ਬੱਸ ਦੇ ਜਿਹੜਾ ਇੰਜਣ ਉੱਤੇ ਲੇਟਿਆ ਹੈ, ਤੇ ਬੱਸ ਫਿਰ ਕੌਣ ਚਲਾ ਰਿਹਾ ਹੈ? ਸਵਾਲ ਤਾਂ ਹਰ ਕਿਸੇ ਦੇ ਮਨਾਂ ਦੇ ਵਿੱਚ ਹੈ। ਤੁਹਾਨੂੰ ਦੱਸ ਦਈਏ ਕਿ ਇਹ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਤੇ ਨਾਲ ਇਹ ਵੀ ਹੈਰਾਨੀ ਹੋਏਗੀ ਸੁਣ ਕੇ ਕਿ Punjab Roadways ਦੀ ਇਹ ਬੱਸ ਹੈ ਤੇ Punjab Roadways ਦੇ ਡਰਾਈਵਰ ਦੀ ਇਹ ਕਰਤੂਤ ਹੈ, ਜਿਹੜਾ ਕਿ ਨਸ਼ੇ ਦੇ ਵਿੱਚ ਟੱਲੀ ਹੋ ਕੇ ਬੱਸ ਚਲਾ ਰਿਹਾ ਸੀ। ਤੇ ਜਿਵੇਂ ਹੀ ਇਸ ਨੇ ਟੱਲੀ ਹੋ ਕੇ ਬੱਸ ਚਲਾਣੀ ਸ਼ੁਰੂ ਕੀਤੀ ਤਾਂ ਸਵਾਰੀਆਂ ਨੂੰ ਇਸ ਗੱਲ ਦੀ ਭਿਣਕ ਲੱਗ ਗਈ ਤੇ ਸਵਾਰੀਆਂ ਦੇ ਵੀ ਹੋਸ਼ ਉੱਡ ਗਏ ਕਿ ਜਿਸ ਵਿਅਕਤੀ ਦੇ ਉੱਤੇ ਭਰੋਸਾ ਕਰਕੇ ਅਸੀਂ ਬੱਸ ਦੇ ਵਿੱਚ ਬੈਠੇ ਹੈ ਤੇ ਇਹ ਵਿਅਕਤੀ ਸਾਨੂੰ ਸਹੀ ਮੰਜ਼ਿਲ ਦੇ ਉੱਤੇ ਸੁਰੱਖਿਅਤ ਪਹੁੰਚਾ ਦੇਵੇਗਾ, ਉਹ ਤਾਂ ਖੁਦ ਹੀ ਸ਼ਰਾਬ ਦੇ ਨਸ਼ੇ ਦੇ ਵਿੱਚ ਹੈ ਤੇ ਇੰਨਾ ਕੁ ਨਸ਼ੇ ਦੇ ਵਿੱਚ ਹੈ ਕਿ ਟੱਲੀ ਹੋ ਕੇ ਬੱਸ ਚਲਾ ਰਿਹਾ ਹੈ। ਇਹ ਨਹੀਂ ਪਤਾ ਕਿ ਅਗਲੇ ਮੋੜ ਤੇ ਸਾਡੇ ਨਾਲ ਕੀ ਭਾਣਾ ਵਾਪਰ ਜਾਵੇ, ਕੀ ਅਸੀਂ ਸੁੱਖੀ ਸਾਂਦੀ ਆਪਣੇ ਪਰਿਵਾਰ ਕੋਲ ਜਾਂ ਆਪਣੀ ਸਹੀ ਮੰਜ਼ਿਲ ਤੱਕ ਪਹੁੰਚ ਜਾਵਾਂਗੇ ਕਿ ਸਾਨੂੰ ਰੱਬ ਕੋਲ ਹੀ ਪਿਆਰਾ ਹੋਣਾ ਪਵੇਗਾ। ਜੀ ਹਾਂ, ਦੱਸਦੀ ਕਿ ਇਹ ਤਸਵੀਰਾਂ ਅੰਮ੍ਰਿਤਸਰ ਤੋਂ ਵਾਇਰਲ ਹੋ ਰਹੀਆਂ। ਇਹ ਬੱਸ ਦਰਅਸਲ ਅੰਮ੍ਰਿਤਸਰ ਬੱਸ ਅੱਡੇ ਤੋਂ ਚੰਡੀਗੜ੍ਹ ਬੱਸ ਅੱਡੇ ਦੇ ਲਈ ਜਾ ਰਹੀ ਸੀ, ਪਰ ਉੱਥੇ ਹੀ ਅੱਧ ਵਿਚਕਾਰ ਜਾ ਕੇ ਸਵਾਰੀਆਂ ਨੂੰ ਇਸ ਗੱਲ ਦੀ ਭਿਣਕ ਲੜ ਗਈ ਕਿ ਇਹ ਬੱਸ ਦਾ ਡਰਾਈਵਰ ਤਾਂ ਨਸ਼ੇ ਦੇ ਵਿੱਚ ਹੈ ਤੇ ਨਸ਼ੇ ਦੇ ਵਿੱਚ ਇਹ ਟੱਲੀ ਹੋ ਕੇ ਬੱਸ ਚਲਾ ਰਿਹਾ ਹੈ। ਤੇ ਉਸ ਤੋਂ ਬਾਅਦ ਕੀ ਸੀ, ਸਵਾਰੀਆਂ ਜਿਹੜੀਆਂ ਕਾਫੀ ਜ਼ਿਆਦਾ ਗੁੱਸੇ ਦੇ ਵਿੱਚ ਆਈਆਂ ਤੇ ਸਵਾਰੀਆਂ ਦੇ ਵਿੱਚੋਂ ਇੱਕ ਵਿਅਕਤੀ ਉੱਠ ਕੇ ਬੋਲਿਆ ਕਿ ਮੈਂ ਹੀ ਚਲਾ ਲੈਂਦਾ ਹੈ ਬੱਸ, ਤੇ ਉਸ ਤੋਂ ਬਾਅਦ ਜਿਹੜਾ ਡਰਾਈਵਰ ਹੈ ਉਸ ਨੂੰ ਸਾਈਡ ਪਰ ਬਿਠਾ ਦਿੱਤਾ। ਪਰ ਡਰਾਈਵਰ ਦੀ ਕਰਤੂਤ ਤਾਂ ਦੇਖੋ ਤੁਸੀਂ, ਕਿਸ ਤਰੀਕੇ ਦੇ ਨਾਲ ਨਸ਼ੇ ਦੇ ਵਿੱਚ ਟੱਲੀ ਹੋ ਕੇ ਊਟ ਪਟਾਂਗ ਹਰਕਤਾਂ ਕਰ ਰਿਹਾ ਹੈ। ਤਸਵੀਰਾਂ ਸਵਾਰੀਆਂ ਦੇ ਵੱਲੋਂ ਬਣਾਈਆਂ ਗਈਆਂ ਨੇ, ਵੀਡੀਓ ਕੈਮਰਿਆਂ ਦੇ ਵਿੱਚ ਕੈਦ ਹੈ, ਸੋਸ਼ਲ ਮੀਡੀਆ ਦੇ ਉੱਤੇ ਹੁਣ ਵਾਇਰਲ ਹੋ ਰਹੀਆਂ ਹੈ। ਉੱਥੇ ਹੀ ਤੁਹਾਨੂੰ ਇਹ ਵੀ ਜਾਣ ਕੇ ਹੈਰਾਨੀ ਹੋਵੇਗੀ ਕਿ ਬੱਸ ਦੇ ਵਿੱਚ ਤਕਰੀਬਨ ਪੰਜਾਹ ਤੋਂ ਵੱਧ ਸਵਾਰੀਆਂ ਸਨ। ਹੁਣ ਦੇਖੋ ਕਿਸ ਤਰੀਕੇ ਦੇ ਨਾਲ ਲੋਕ ਸਰਕਾਰੀ ਬੱਸ ਦੇ ਉੱਤੇ ਭਰੋਸਾ ਕਰਕੇ ਬੈਠ ਗਏ ਨੇ, ਪਰ ਉੱਥੇ ਡਰਾਈਵਰ ਦੀ ਸ਼ਰਮਨਾਕ ਕਰਤੂਤ ਦੇਖੋ ਕਿਸ ਤਰੀਕੇ ਦੇ ਨਾਲ ਲੋਕਾਂ ਦੀਆਂ ਜਾਨਾਂ ਨੂੰ ਖਤਰੇ ਦੇ ਵਿੱਚ ਪਾ ਰਹੇ ਨੇ। ਜਿਹੜੇ ਲੋਕ ਇਹਨਾਂ ਡਰਾਈਵਰਾਂ ਦੇ ਉੱਤੇ ਭਰੋਸਾ ਕਰਦੇ ਨੇ ਕਿ ਇਹਨਾਂ ਡਰਾਈਵਰਾਂ ਦੇ ਸਿਰ ਦੇ ਉੱਤੇ ਅਸੀਂ ਸਹੀ ਮੰਜ਼ਿਲ ਤੱਕ ਪਹੁੰਚਾਂਗੇ, ਪਰ ਇਸ ਡਰਾਈਵਰ ਨੇ ਤਾਂ ਸਾਰੀਆਂ ਹੀ ਹੱਦਾਂ ਪਾਰ ਕਰ ਦਿੱਤੀਆਂ। ਇੱਕ ਤਾਂ ਨਸ਼ੇ ਦੇ ਵਿੱਚ, ਉੱਪਰੋਂ ਊਟ ਪਟਾਂਗ ਹਰਕਤਾਂ। ਜੇਕਰ ਉਹ ਵਿਅਕਤੀ ਨਾ ਹੁੰਦਾ ਤੇ ਲੋਕਾਂ ਨੂੰ ਉਹਨਾਂ ਦੀ ਸਹੀ ਮੰਜ਼ਿਲ ਤੱਕ ਨਾ ਪਹੁੰਚਾਉਂਦਾ, ਫਿਰ ਹੋਣਾ ਕੀ ਸੀ? ਤੇ ਨਾਲ ਹੀ ਸਵਾਲ ਤਾਂ ਹੁਣ Punjab Roadways ਦੇ ਉੱਤੇ ਵੀ ਖੜੇ ਹੋਣ ਲੱਗ ਪਏ ਆ, ਕਿਸ ਤਰੀਕੇ ਦੇ ਨਾਲ Punjab Roadways ਦੇ ਡਰਾਈਵਰ ਦੀ ਇਹ ਕਰਤੂਤ ਹੈ। ਸਖਤ ਤੋਂ ਸਖਤ ਐਕਸ਼ਨ ਦੀ ਮੰਗ ਜਿਹੜੀਆਂ ਸਵਾਰੀਆਂ ਦੇ ਵੱਲੋਂ ਕੀਤੀ ਜਾ ਰਹੀ ਹੈ। ਇਸ ਬਾਬਤ ਤੁਸੀਂ ਵੀ ਕਮੈਂਟ ਦੇ ਜ਼ਰੀਏ ਆਪਣੀ ਪ੍ਰਤੀਕਿਰਿਆ ਦੇ ਸਕਦੇ ਹੋ।
ਆਹ ਦੇਖੋ, ਕੁਰਾਲੀ ਦੀ ਟਿਕਟ ਕਟਾਈ ਹੈ। ਆ ਬੱਸ ਉਰੇ ਆ ਕੇ ਆਹ ਟਿਕਟ ਦੇਖ, ਆਹ
ਟਿਕਟ ਦਿਖਾ ਦਿਓ ਮਾੜੀ ਮਾੜੀ ਜਿਹੀ।
ਤੁਸੀਂ ਭਾਜੀ ਕੌਣ?
ਟਿਕਟ ਦੇਖ ਲਓ ਜੀ।
ਆ ਜਲੰਧਰ ਆ ਕੇ ਬੱਸ ਖੜੀ ਹੈ ਜੀ, ਡਰਾਈਵਰ ਕਨੈਕਟਰ ਕੋਈ ਨਹੀਂ ਹੈ ਜੀ। ਹੁਣ ਰਾਤ ਨੂੰ ਅਸੀਂ ਕਿੱਥੇ ਜਾਈਏ?
ਤੁਸੀਂ ਪਿੱਛੋਂ ਬੱਸ ਕੀ ਕਰਨਾ ਯਾਰ?
ਤੁਹਾਡੀ ਨਹੀਂ ਬਣਾ ਰਿਹਾ ਯਾਰ। ਰਾਤ ਨੂੰ ਕਿੱਥੇ ਜਾਈਏ ਜੀ ਹੁਣ ਅਸੀਂ, ਦੱਸੋ ਜੀ।
ਤੁਸੀਂ ਬੱਸ ਤੇ ਚੜ੍ਹ ਕੇ ਆਏ ਹੋ?
ਹਾਂਜੀ, ਅੰਮ੍ਰਿਤਸਰ ਤੋਂ ਬੈਠੇ ਸੀ, ਕੁਰਾਲੀ ਜਾਣਾ ਸੀ। ਅੰਮ੍ਰਿਤਸਰ ਤੋਂ ਚੱਲੀ ਹੈ ਬੱਸ।
ਕਿੰਨੇ ਵਜੇ ਕਿੰਨੇ ਵਜੇ ਬੱਸ ਇੱਥੇ ਪਹੁੰਚੀ ਹੈ?
ਅੱਠ ਚਾਲੀ ਤੇ ਅੰਮ੍ਰਿਤਸਰ ਤੋਂ ਚੱਲੀ ਹੈ ਜੀ।
ਅੱਛਾ ਜੀ।
ਦੋ ਸੌ ਪੈਂਹਠ ਰੁਪਿਆ ਟਿਕਟ ਕੱਟੀ ਹੈ ਕੁਰਾਲੀ ਦੀ ਉਹਨਾਂ ਨੇ।
ਦਿਖਾਓ ਟਿਕਟ।